ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ, ਜੇਕਰ ਤੁਸੀਂ ਵੀ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਪਰਮਾਤਮਾ, ਆਪਣੇ ਵਾਹਿਗੁਰੂ ਦੀਆਂ ਬਖਸ਼ਿਸ਼ਾਂ ਲੈਣਾ ਚਾਹੁੰਦੇ ਹੋ, ਆਪਣੇ ਘਰ ਵਿੱਚ ਖੁਸ਼ੀਆਂ ਲੈ ਕੇ ਆਉਣਾ ਚਾਹੁੰਦੇ ਹੋ, ਆਪਣੇ ਬੱਚਿਆਂ ਦੀਆਂ ਤਰੱਕੀਆਂ ਚਾਹੁੰਦੇ ਹੋ ਤੇ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਨਾਲ ਜੁੜਨਾ ਚਾਹੁੰਦੇ ਹੋ, ਪਰ ਥੋੜ੍ਹੇ ਜਿਹੇ ਆਲਸ ਕਰਕੇ ਰਹਿ ਜਾਂਦੇ ਹੋ, ਤੁਸੀਂ ਅੰਮ੍ਰਿਤ ਵੇਲੇ ਨੂੰ ਹੀ ਭੁੱਲ ਜਾਂਦੇ ਹੋ, ਤੁਹਾਨੂੰ ਅੰਮ੍ਰਿਤ ਵੇਲੇ ਮਿਲਦੀਆਂ ਹੋਈਆਂ ਬਖਸ਼ਿਸ਼ਾਂ ਦਾ ਹੀ ਨਹੀਂ ਪਤਾ ਕਿ ਸਾਨੂੰ ਪਰਮਾਤਮਾ ਉਸ ਵੇਲੇ ਕੀ ਬਖਸ਼ਿਸ਼ਾਂ ਦਿੰਦੇ ਹਨ, ਤਾਂ ਇਸ ਵੀਡੀਓ ਨੂੰ ਲਾਸਟ ਤੱਕ ਸੁਣਨਾ ਜੀ। ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਕਹਿੰਦੇ ਨੇ ਅਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਹਾਂ ਪਰ ਸਾਨੂੰ ਜਾਗ ਨਹੀਂ ਆਉਂਦੀ। ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਜੋ ਮਨੁੱਖ ਨੇ ਸਾਨੂੰ ਅੰਮ੍ਰਿਤ ਵੇਲੇ ਜਾਗ ਨਹੀਂ ਆਉਂਦੀ, ਸਾਡੀ ਅੱਖ ਨਹੀਂ ਖੁੱਲ੍ਹਦੀ, ਤਾਂ ਭਾਈ ਸਾਹਿਬ ਕਹਿੰਦੇ ਨੇ ਕਿ ਉਹ ਝੂਠ ਬੋਲਦੇ ਨੇ, ਕਿਉਂਕਿ ਅੰਮ੍ਰਿਤ ਵੇਲੇ ਹਰ ਮਨੁੱਖ ਨੂੰ ਉੱਠਣ ਲਈ ਮੇਰੇ ਸਤਿਗੁਰ ਨਾਨਕ ਪਾਤਸ਼ਾਹ ਆਪ ਆਉਂਦੇ ਨੇ ਤੇ ਇਹ ਸੱਚ ਹੈ। ਅਸੀਂ ਦੇਖਦੇ ਹਾਂ ਕਿ ਰਾਤ ਨੂੰ ਅਸੀਂ ਕਿੰਨੀ ਜਿੰਨੀ ਮਰਜ਼ੀ ਥੱਕੇ ਹੋਈਏ, ਪਰ ਸਵੇਰੇ ਢਾਈ ਤੋਂ ਤਿੰਨ ਵਜੇ ਤੱਕ ਸਾਨੂੰ ਜਾਗ ਜ਼ਰੂਰ ਆਉਂਦੀ ਹੈ, ਸਾਡੀ ਅੱਖ ਜ਼ਰੂਰ ਖੁੱਲ੍ਹਦੀ ਹੈ। ਤੁਸੀਂ ਆਪ ਵੀ ਦੇਖਦੇ ਹੋਵੋਗੇ। ਇਹ ਗੱਲ ਵੱਖਰੀ ਹੈ ਕਿ ਅਸੀਂ ਆਪ ਆਪਣੇ ਕੰਮ ਕਰਕੇ ਫੇਰ ਸੋ ਜਾਂਦੇ ਹਾਂ, ਪਰ ਜਾਗ ਤਾਂ ਆਉਂਦੀ ਜ਼ਰੂਰ ਹੈ। ਜਦੋਂ ਵੀ ਨੀਂਦ ਖੁੱਲ੍ਹੇ ਤਾਂ ਉੱਠ ਕੇ ਬੈਠ ਜਾਈਏ ਕਿ ਗੁਰੂ ਨਾਨਕ ਪਾਤਸ਼ਾਹ ਜੀ ਆਪ ਮੈਨੂੰ ਉਠਾਉਣ ਆਏ ਨੇ। ਅਸੀਂ ਜਦੋਂ ਛੋਟੇ ਸੀ ਤਾਂ ਸਾਡੇ ਵੱਡੇ ਵਡੇਰੇ ਸਾਨੂੰ ਇਹ ਦੱਸਦੇ ਹੁੰਦੇ ਸੀ ਅਤੇ ਨਾਲ ਅਸੀਂ ਦੇਖਦੇ ਵੀ ਸੀ ਕਿ ਉਹ ਅੰਮ੍ਰਿਤ ਵੇਲੇ ਆਪਣੇ ਪਰਮਾਤਮਾ ਨੂੰ ਯਾਦ ਕਰਦੇ ਸੀ ਅਤੇ ਉਹਨਾਂ ਦੀ ਸਵੇਰੇ ਹੀ ਜਾਗ ਖੁੱਲ੍ਹ ਜਾਂਦੀ ਸੀ। ਉਹ ਮੰਜੇ ਉੱਤੇ ਬੈਠ ਕੇ ਚੌਂਕੜਾ ਮਾਰ ਕੇ ਪਰਮਾਤਮਾ ਨੂੰ ਯਾਦ ਕਰਦੇ ਸੀ, ਨਾਮ ਜਪਣਾ ਸ਼ੁਰੂ ਕਰ ਦਿੰਦੇ ਸੀ। ਉਹਨਾਂ ਨੂੰ ਆਪਣੇ ਆਪ ਹੀ ਜਾਗ ਆ ਜਾਂਦੀ ਸੀ, ਉਹਨਾਂ ਨੂੰ ਕੋਈ ਅਲਾਰਮ ਦੀ ਨਹੀਂ ਸੀ ਲੋੜ ਪੈਂਦੀ। ਪਰ ਅਸੀਂ ਛੋਟੇ ਹੋਣ ਕਰਕੇ ਉਹਨਾਂ ਨੂੰ ਕਹਿੰਦੇ ਸੀ ਕਿ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਤੁਸੀਂ ਰਾਤ ਰਾਤ ਨੂੰ ਵੀ ਉੱਠ ਕੇ ਬਹਿ ਜਾਂਦੇ ਹੋ, ਤਾਂ ਉਹ ਕਹਿੰਦੇ ਸੀ ਕਿ ਇਹ ਅੰਮ੍ਰਿਤ ਵੇਲਾ ਕਹਿੰਦੇ ਹਾਂ, ਇਸ ਨੂੰ ਰਾਤ ਨਹੀਂ ਕਹਿੰਦੇ। ਉਹ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੂਲ ਮੰਤਰ ਦਾ ਜਾਪ ਕਰਦੇ ਸੀ। ਅਸੀਂ ਪੁੱਛਣਾ ਕਿ ਤੁਹਾਨੂੰ ਇੰਨੀ ਸਵੇਰੇ ਜਾਗ ਕਿਵੇਂ ਆਉਂਦੀ ਹੈ, ਤੇ ਉਹ ਕਹਿੰਦੇ ਸੀ ਗੁਰੂ ਨਾਨਕ ਪਾਤਸ਼ਾਹ ਆਪ ਸਾਨੂੰ ਉਠਾਉਂਦੇ ਨੇ। ਤੇ ਉਹ ਕਈ ਵਾਰ ਇਹ ਵੀ ਕਹਿੰਦੇ ਸਨ ਕਿ ਜਦ ਤੁਸੀਂ ਸੁੱਤੇ ਹੁੰਦੇ ਹੋ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਸਾਡੇ ਹੱਥਾਂ ਤੋਂ ਖਿੱਚ ਕੇ ਉਠਾਉਂਦੇ ਨੇ ਤੇ ਅਸੀਂ ਉੱਠ ਜਾਂਦੇ ਹਾਂ ਤੇ ਨਾਮ ਜਪਣਾ ਸ਼ੁਰੂ ਕਰ ਦਿੰਦੇ ਹਾਂ।
ਅਸੀਂ ਉਸ ਵੇਲੇ ਸੋਚਣਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਕਿਸੇ ਨੂੰ ਸਰੀਰ ਨੂੰ ਹੱਥ ਲਾ ਸਕਦੇ ਨੇ, ਉਹਨਾਂ ਨੂੰ ਉਠਾ ਸਕਦੇ ਨੇ। ਅਸੀਂ ਸੋਚਣਾ ਇਹ ਕੀ ਹੁੰਦਾ ਹੈ, ਅੰਮ੍ਰਿਤ ਵੇਲਾ ਕੀ ਹੁੰਦਾ ਹੈ, ਸਵੇਰੇ ਕਿਉਂ ਜਾਗਦੇ ਨੇ, ਪਰ ਸਾਨੂੰ ਇੰਨੀ ਸਮਝ ਨਹੀਂ ਸੀ। ਅਸੀਂ ਫੇਰ ਸੋ ਜਾਂਦੇ ਸੀ। ਸਿਆਣਿਆਂ ਦੀ ਗੱਲ ਤੇ ਹਮੇਸ਼ਾ ਅਮਲ ਕਰਨਾ ਚਾਹੀਦਾ ਹੈ, ਕਿਉਂਕਿ ਉਹਨਾਂ ਨੂੰ ਆਪਣੀ ਉਮਰ ਦਾ ਤਜਰਬਾ ਹੁੰਦਾ ਹੈ। ਪਰ ਹਜੇ ਵੀ ਤੁਸੀਂ ਬੱਚਿਆਂ ਵਾਂਗ ਸੁੱਤੇ ਰਹਿੰਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਸਾਨੂੰ ਨਾ ਉਠਾ ਦੇਣ। ਇਹ ਨਹੀਂ ਕਿ ਸਾਨੂੰ ਜਾਗ ਨਹੀਂ ਆਉਂਦੀ, ਗੱਲ ਇਹ ਹੈ ਕਿ ਅਸੀਂ ਉੱਠਣਾ ਨਹੀਂ ਚਾਹੁੰਦੇ। ਜਦੋਂ ਵੀ ਰਾਤੀ ਢਾਈ ਤੋਂ ਤਿੰਨ ਵਜੇ ਜਾਗ ਆਉਂਦੀ ਹੈ, ਉੱਠ ਕੇ ਬਹਿ ਜਾਇਆ ਕਰੋ। ਸਮਝਿਆ ਕਰੋ ਤੁਹਾਨੂੰ ਵੀ ਸਤਿਗੁਰ ਆਪ ਉਠਾਉਣ ਆਏ ਨੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਸੁਧਾਰ ਹੋ ਜਾਵੇ ਤੇ ਅੰਮ੍ਰਿਤ ਵੇਲਾ ਸੰਭਾਲ ਲਿਆ ਕਰੋ। ਤੁਹਾਡੇ ਤੇ ਪਰਮਾਤਮਾ ਦੀ ਮਿਹਰ ਹੋ ਜਾਵੇਗੀ, ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਤਾਂ ਤੁਹਾਨੂੰ ਨੀਂਦ ਤਿਆਗਣੀ ਪਵੇਗੀ। ਅੰਮ੍ਰਿਤ ਵੇਲਾ ਜੇ ਤੁਸੀਂ ਸੰਭਾਲ ਲਿਆ ਤਾਂ ਉਹ ਸਾਡੇ ਲੇਖੇ ਲੱਗ ਜਾਵੇਗਾ। ਸਾਡੇ ਬਜ਼ੁਰਗਾਂ ਨੇ ਸਾਨੂੰ ਸਮਝਾਇਆ ਹੈ ਕਿ ਜੋ ਵਿਅਕਤੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦਾ ਹੈ, ਭਗਤੀ ਕਰਦਾ ਹੈ, ਉਹ ਹਰ ਪੱਖੋਂ ਕਾਮਯਾਬ ਰਹਿੰਦਾ ਹੈ। ਅੰਮ੍ਰਿਤ ਵੇਲਾ ਸਾਨੂੰ ਹਰ ਪੱਖੋਂ ਕਾਮਯਾਬ ਬਣਾ ਕੇ ਰੱਖਦਾ ਹੈ। ਪਰ ਅਸੀਂ ਚੰਗੀ ਗੱਲ ਨੂੰ ਕਦੇ ਨਹੀਂ ਮੰਨਣਾ, ਬਸ ਇਹ ਕਹਿ ਦੇਣਾ ਹੈ ਕਿ ਸਾਡੇ ਕੋਲੋਂ ਅੰਮ੍ਰਿਤ ਵੇਲਾ ਉੱਠਿਆ ਨਹੀਂ ਜਾਂਦਾ। ਇਹ ਗੱਲ ਜਾਣ ਲਵੋ ਕਿ ਜੋ ਇਹ ਮਨੁੱਖੀ ਜੀਵਨ ਸਾਨੂੰ ਮਿਲਿਆ ਹੈ, ਇਹ ਸੌਖਾ ਤੇ ਸਸਤਾ ਨਹੀਂ ਮਿਲਿਆ। ਪਤਾ ਨਹੀਂ ਕਿੰਨੀਆਂ ਜੂਨਾਂ ਭੁਗਤ ਕੇ ਅਸੀਂ ਆਏ ਹਾਂ। ਅਸੀਂ ਤਰਲੇ ਮਿੰਨਤਾਂ ਕਰਕੇ ਆਏ ਹਾਂ ਕਿ ਅਸੀਂ ਤਾਂ ਮਨੁੱਖੀ ਜੀਵਨ ਲੈ ਕੇ ਤੇਰਾ ਨਾਮ ਹੀ ਜਪਣਾ ਹੈ, ਪਰ ਸਾਨੂੰ ਜੀਵਨ ਯਾਦ ਹੈ ਤੇ ਮਰਨਾ ਭੁੱਲ ਗਏ ਹਾਂ। ਪਰ ਇਹ ਗੱਲ ਸੱਚ ਹੈ ਕਿ ਜੀਵਨ ਝੂਠ ਹੈ ਤੇ ਮਰਨਾ ਸੱਚ ਹੈ। ਇਹ ਸਮਝ ਉਮਰ ਲੰਘ ਕੇ ਹੀ ਆਉਂਦੀ ਹੈ। ਪਰਮਾਤਮਾ ਨੇ ਸਾਡੇ ਤੇ ਤਰਸ ਖਾ ਕੇ ਸਾਨੂੰ ਇਹ ਮਨੁੱਖੀ ਜਾਮਾ ਦਿੱਤਾ ਹੈ ਤੇ ਇਹ ਕਿਹਾ ਸੀ ਕਿ ਤੂੰ ਇਹ ਆਪਣੇ ਸੋਹਣੇ ਸਰੀਰ ਨਾਲ ਮਿਹਨਤ ਕਰ, ਉੱਦਮ ਕਰ, ਪਰ ਮੇਰਾ ਨਾਮ ਵੀ ਜਪੀ ਤੇ ਆਪਣੀ ਜ਼ਿੰਦਗੀ ਨੂੰ ਸਵਾਰ ਲਵੀਂ। ਤੇ ਅਸੀਂ ਕੀ ਕੀਤਾ? ਅਸੀਂ ਨਾ ਤਾਂ ਨਾਮ ਜਪਿਆ, ਨਾ ਹੀ ਆਪਣੀ ਜ਼ਿੰਦਗੀ ਨੂੰ ਸਵਾਰਿਆ। ਅਸੀਂ ਤਾਂ ਇੱਥੇ ਆ ਕੇ ਉਸ ਪਰਮਾਤਮਾ ਨੂੰ ਹੀ ਭੁੱਲ ਗਏ ਹਾਂ। ਜੋ ਨੀਂਦ ਨੂੰ ਹਰਾ ਕੇ ਬਿਸਤਰ ਨਹੀਂ ਛੱਡ ਸਕਦਾ, ਉਹ ਹੋਰ ਕੀ ਮੈਦਾਨ ਫਤਿਹ ਕਰੇਗਾ। ਅਸੀਂ ਜਦੋਂ ਵੀ ਕੋਈ ਨਵਾਂ ਕੰਮ ਸ਼ੁਰੂ ਕਰਦੇ ਹਾਂ, ਬੜੀ ਹੀ ਮੁਸ਼ਕਲਾਂ ਆਉਂਦੀਆਂ ਨੇ, ਫਿਰ ਵੀ ਅਸੀਂ ਉਹਨਾਂ ਨਾਲ ਲੜ ਕੇ ਜਿੱਤ ਹਾਸਿਲ ਕਰਦੇ ਹਾਂ। ਪਰ ਆਲਸ ਦੇ ਹੱਥੋਂ ਹਾਰ ਕੇ ਅਸੀਂ ਤਾਂ ਡਿੱਗ ਗਏ ਹਾਂ। ਸਿਆਣੇ ਕਹਿੰਦੇ ਨੇ ਕਿਸੇ ਵੀ ਕੰਮ ਨੂੰ ਸ਼ੁਰੂ ਕਰਨ ਤੋਂ ਹੀ ਉਸ ਦੇ ਅੰਤ ਦਾ ਪਤਾ ਲੱਗ ਜਾਂਦਾ ਹੈ। ਤਾਂ ਬਸ ਆਪਣੀ ਹਿੰਮਤ ਦਾ ਵੀ ਇੱਥੋਂ ਹੀ ਪਤਾ ਲੱਗ ਜਾਂਦਾ ਹੈ ਕਿ ਅਸੀਂ ਕਿੰਨੇ ਕੁ ਪਰਮਾਤਮਾ ਨੂੰ ਯਾਦ ਕਰਦੇ ਹਾਂ, ਅਸੀਂ ਕਿੰਨੇ ਕੁ ਪਾਣੀ 'ਚ ਹੈਗੇ ਹਾਂ। ਸਿਆਣੇ ਕਹਿੰਦੇ ਨੇ ਕਿ ਜ਼ਿੰਦਗੀ ਅਤੇ ਮੌਤ ਦੇ ਵਿੱਚ ਫਰਕ ਸਿਰਫ ਇੰਨਾ ਹੀ ਹੈ।
ਜਿੰਨਾ ਮੌਤ ਸੋਣਾ ਹੈ ਤੇ ਜਾਗਣਾ ਜ਼ਿੰਦਗੀ। ਤੇ ਜੇ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣਾ ਚਾਹੁੰਦੇ ਹਾਂ, ਆਪਣੀ ਜ਼ਿੰਦਗੀ ਨੂੰ ਸਫਲ ਕਰਨਾ ਚਾਹੁੰਦੇ ਹਾਂ, ਆਪਾਂ ਵਾਹਿਗੁਰੂ ਜੀ ਨੂੰ ਯਾਦ ਕਰਕੇ ਅੰਮ੍ਰਿਤ ਵੇਲਾ ਸੰਭਾਲਣਾ ਚਾਹੁੰਦੇ ਹਾਂ, ਤਾਂ ਆਲਸ ਨੂੰ ਛੱਡ ਕੇ ਅੰਮ੍ਰਿਤ ਵੇਲੇ ਉੱਠੀਏ। ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਅੰਮ੍ਰਿਤ ਵੇਲਾ ਉੱਠਣਾ ਹੀ ਪਵੇਗਾ। ਇਹ ਗੱਲ ਯਾਦ ਰੱਖਣਾ, ਜੇ ਅਸੀਂ ਤਿੰਨ ਤੋਂ ਛੇ ਵਜੇ ਦੇ ਸਮਾਂ ਸੰਭਾਲ ਲਿਆ ਤਾਂ ਸਦਾ ਪਰਮਾਤਮਾ ਦਾ ਹੱਥ ਸਦਾ ਹੀ ਸਾਡੇ ਉੱਤੇ ਰਹੇਗਾ। ਤੇ ਜੇ ਅਸੀਂ ਇਹ ਸਮਾਂ ਗਵਾ ਲਿਆ ਤਾਂ ਜ਼ਿੰਦਗੀ 'ਚ ਸਾਰੀ ਖੁਸ਼ੀਆਂ ਅਸੀਂ ਹਾਸਿਲ ਨਹੀਂ ਕਰ ਪਾਵਾਂਗੇ, ਕਦੇ ਵੀ ਕਾਮਯਾਬ ਨਹੀਂ ਹੋਵਾਂਗੇ। ਸੋ ਅੱਜ ਤੋਂ ਬਾਅਦ ਜਦ ਵੀ ਅੰਮ੍ਰਿਤ ਵੇਲੇ ਜਾਗ ਖੁੱਲ੍ਹੇ ਤਾਂ ਸੌਣਾ ਨਹੀਂ ਹੈ, ਉਸ ਪਲ ਨੂੰ ਸੰਭਾਲਣਾ ਹੈ ਤਾਂ ਕਿ ਪਰਮਾਤਮਾ ਸਦਾ ਸਾਡੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਜਦ ਅਲਾਰਮ ਵੱਜੇ ਤਾਂ ਇਹ ਸੋਚ ਲੈਣਾ ਹੈ ਕਿ ਮੇਰੇ ਦਰਵਾਜ਼ੇ 'ਤੇ ਗੁਰੂ ਨਾਨਕ ਪਾਤਸ਼ਾਹ ਆਪ ਉਠਾਉਣ ਆਏ ਨੇ, ਪਤਾ ਨਹੀਂ ਕਿੰਨੀਆਂ ਕੁ ਦਾਤਾਂ ਲੈ ਕੇ ਆਏ ਨੇ, ਤੇ ਇਹ ਦਰਵਾਜ਼ਾ ਨੀਂਦ ਦਾ ਅਸੀਂ ਖੋਲ੍ਹਣਾ ਹੈ। ਜਦੋਂ ਇਹ ਸਾਰੀਆਂ ਗੱਲਾਂ ਸੋਚੋਗੇ ਤਾਂ ਦੇਖਣਾ ਤੁਹਾਡੇ ਅੰਦਰ ਉੱਦਮ ਤੇ ਅੰਮ੍ਰਿਤ ਵੇਲੇ ਉੱਠਣ ਦੀ ਤਾਕਤ ਆ ਜਾਵੇਗੀ। ਤੇ ਆਓ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲਾ ਸੰਭਾਲ ਲਈਏ, ਨਿਤਨੇਮ ਕਰੀਏ, ਆਪਣੇ ਵਾਹਿਗੁਰੂ ਜੀ ਨੂੰ ਯਾਦ ਕਰੀਏ। ਜਿਸ ਦਿਨ ਤੋਂ ਵੀ ਅਸੀਂ ਅੰਮ੍ਰਿਤ ਵੇਲਾ ਸੰਭਾਲਣ ਲੱਗ ਗਏ, ਸਾਡੀ ਜ਼ਿੰਦਗੀ 'ਚੋਂ ਪਰੇਸ਼ਾਨੀਆਂ, ਚਿੰਤਾਵਾਂ ਆਪਣੇ ਆਪ ਹੀ ਦੂਰ ਹੋ ਜਾਣਗੀਆਂ। ਸਾਡੇ ਘਰ ਆਵੇਗੀ ਬਸ ਖੁਸ਼ਹਾਲੀ ਤੇ ਕਾਮਯਾਬੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।